ਅੱਜ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਤੇ ਨੌਵੀਂ ਕਰਹਾਲੀ ਸਾਹਿਬ ਵਿਖੇ, ਜੋ ਜ਼ਿਲ੍ਹਾ ਪਟਿਆਲਾ ਦੇ ਅਧੀਨ ਆਉਂਦਾ ਹੈ, ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਤੇ ਖਾਲਸਾ ਸਾਜਨਾ ਦਿਵਸ ਜੋ ਹਰ ਸਾਲ ਅਸੀਂ ਮਨਾਉਂਦੇ ਹਾਂ, ਉਹਦੇ ਰੂਪ ਦੇ ਵਿੱਚ ਅੱਜ ਅੰਮ੍ਰਿਤ ਸੰਚਾਰ ਕਰਾਇਆ ਗਿਆ, ਜਿਸ ਵਿੱਚ ਲਗਭਗ ਇਸ ਇਲਾਕੇ ਦੇ ਚੁਰਾਸੀ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ। ਦਾਸ ਉਹਨਾਂ ਸਭ ਪ੍ਰਾਣੀਆਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਸਾਡੇ ਜਿੰਨੇ ਪ੍ਰਬੰਧਕ ਮੈਂਬਰ ਨੇ, ਸਾਡੇ ਮੈਨੇਜਰ ਸਾਹਿਬ ਗੁਰਦੁਆਰਾ ਸਾਹਿਬ ਦੇ, ਸਾਡੇ ਪ੍ਰਚਾਰਕ ਸਾਹਿਬਾਨ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਬੇਨਤੀ ਕਰਦਾ ਸੰਗਤਾਂ ਨੂੰ ਵੱਧ ਤੋਂ ਵੱਧ ਇਹਨਾਂ ਦਿਹਾੜਿਆਂ ਦੇ ਵਿੱਚ, ਜਦੋਂ ਗੁਰੂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ, ਆਓ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਤਕੜੇ ਹੋ ਕੇ ਆਪਾਂ ਸਾਰੇ ਤ- ਅੰਮ੍ਰਿਤ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਤੋ ਮੈਂ
ਸਰ, ਜ- ਜਦੋਂ ਦੀ ਤੁਹਾਨੂੰ ਇੱਥੋਂ ਐਸਜੀਪੀਸੀ ਵੱਲੋਂ ਇੱਕ ਸੇਵਾ ਮਿਲੀ ਹੈ ਜੀ, ਕੀ ਲੱਗਦਾ ਤੁਸੀਂ ਵਿਸ਼ੇਸ਼ ਉਪਰਾਲੇ ਵਜੋਂ ਇਸ ਹਲਕੇ ਵਿੱਚ ਕੀ ਕੀਤਾ?
ਇਹ ਉਪਰਾਲੇ ਲਗਾਤਾਰ ਨਿਰੰਤਰ ਜਾਰੀ ਰਹਿੰਦੇ ਆ, ਭਾਵੇਂ ਅੰਮ੍ਰਿਤ ਸੰਚਾਰ ਦੀ ਮੁਹਿੰਮ ਚੱਲਦੀ ਰਹਿੰਦੀ ਆ। ਹੋਰ ਸਾਡੇ ਨ- ਗੁਰਦੁਆਰਾ ਸਾਹਿਬ ਦੇ ਨੇੜੇ ਹੀ ਇੱਕ ਗਰਲਜ਼ ਕਾਲਜ ਜੋ ਬਣਿਆ, ਤੁਸੀਂ ਦੇਖ ਰਹੇ ਹੋ, ਲਗਭਗ ਛੇ ਸੱਤ ਸਾਲ ਹੋ ਗਏ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆ ਲਗਭਗ ਇਸ ਇਲਾਕੇ ਦੇ ਸੱਤਰ ਅੱਸੀ ਪਿੰਡਾਂ ਨੂੰ ਜੋ ਫਾਇਦਾ ਹੋਇਆ, ਖਾਸ ਕਰਕੇ ਬੱਚੀਆਂ ਜੋ ਦੂਰ ਦੁਰਾਡੇ ਪਟਿਆਲੇ ਜਾਣਾ ਪੈਂਦਾ ਸੀ ਪੜ੍ਹਨ ਵਾਸਤੇ, ਉਹ ਹੁਣ ਇੱਥੇ ਪੜ੍ਹਦੀਆਂ ਸਾਰੀਆਂ। ਪੜ੍ਹਾਈ ਬਹੁਤ ਅੱਵਲ ਆ ਅਤੇ ਬੜੇ ਵਧੀਆ ਦਰਜੇ ਦਾ ਇਹ ਕਾਲਜ ਆ ਸਾਡਾ। ਇਹ ਉਪਰਾਲੇ ਹਮੇਸ਼ਾ ਜਾਰੀ ਰਹਿੰਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਤੁਹਾਨੂੰ ਸਾਰਿਆਂ ਨੂੰ ਪਤਾ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਅਸੀਂ ਜੁਡੀਸ਼ਰੀ ਦੇ ਉੱਚ ਦਰਜੇ ਦੇ ਜੋ ਕੈਂਡੀਡੇਟ ਆ, ਉਹਨਾਂ ਦੀ ਸਿਖਲਾਈ ਵਾਸਤੇ ਅਸੀਂ ਕੋਰਸ ਸ਼ੁਰੂ ਕੀਤੇ ਹੋਏ ਆ। I S I P S academy ਵੱਲੋਂ ਅਸੀਂ ਇਹਦੀ ਤਿਆਰੀ ਕਰਵਾ ਰਹੇ ਹਾਂ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਾਸ ਸਾਹਿਬ ਦੇ ਹਲਕੇ ਦੇ ਵਿੱਚ ਇਹਨਾਂ ਉਪਰਾਲਿਆਂ ਲਈ ਜਿੱਥੇ ਸ਼੍ਰੋਮਣੀ ਕਮੇਟੀ ਦਾ ਮੈਂ ਧੰਨਵਾਦ ਕਰਦਾ, ਉੱਥੇ ਸੰਗਤਾਂ ਨੂੰ ਵੀ ਅਪੀਲ ਕਰਦਾ ਕਿ ਆਓ ਤੁਸੀਂ ਇਹਨਾਂ ਜੋ ਪ੍ਰੋਗਰਾਮ ਚੱਲ ਰਹੇ ਇਹਦੇ 'ਚ ਵੱਧ ਤੋਂ ਵੱਧ ਫਾਇਦਾ ਲਓ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਸਿੱਖ ਕੌਮ ਦੇ ਉਹ ਨੁਮਾਇੰਦੇ ਅੱਗੇ ਆਉਣ। ਅੱਜ ਵੱ- ਉੱਚ ਅਫਸਰ ਜਿਹੜੇ ਆ ਬਾਹਰਲਿਆਂ ਸਟੇਟਾਂ ਤੋਂ ਆ ਕੇ ਲੱਗ ਰਿਹਾ, ਕਿਉਂ ਨਾ ਸਾਡੇ ਪੰਜਾਬ ਵਾਲੇ ਜਿਹੜੇ ਜਿਨ੍ਹਾਂ ਦਾ ਰੁਝਾਨ ਵਿਦੇਸ਼ਾਂ ਵੱਲ ਨੂੰ ਹੋਇਆ, ਉਹ ਹਟ ਕੇ ਇੱਥੋਂ ਦੀ ਉੱਚ ਸ਼੍ਰੇਣੀ ਦੀ ਜਿਹੜੀ ਵਿੱਦਿਆ ਵਾ ਉਹ ਵੀ ਹਾਸਲ ਕਰਨ ਤੇ ਉੱਚ ਸ਼੍ਰੇਣੀ ਦੇ ਜਿਹੜੇ ਅਹੁਦੇ ਉਹ ਵੀ ਪ੍ਰਾਪਤ ਕਰਨ, ਤਾਂ ਕਿ ਅਸੀਂ ਆਪਣੇ ਪੰਜਾਬ ਦੀ ਜਿਹੜੀ ਸੇਵਾ ਤੇ ਖਾਸ ਕਰਕੇ ਸਿੱਖੀ ਦੀ ਸੇਵਾ ਵਧੀਆ ਢੰਗ ਨਾਲ ਕਰ ਸਕੀਏ।
ਅਹ ਜਿਹੜਾ ਨਸ਼ਾ ਰੋਕਣ ਦੀ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਨੇ, ਇੱਕ ਸੋਸ਼ਲ ਸਮਾਜ ਸੇਵਕ ਇਨਸਾਨ ਹੈ ਕਰਨ ਖੋੜਾ, ਉਹ ਕਰ ਰਿਹਾ ਹੈ। ਤੁਹਾਨੂੰ ਕੀ ਲੱਗਦਾ ਐਸਜੀਪੀਸੀ ਕਿੰਨੀ ਕੁ ਨਸ਼ਾ ਰੋਕਣ ਦੇ ਮਤਲਬ ਕਿਸ ਤਰ੍ਹਾਂ ਦੀ?
ਜੋ ਵੀ ਇਸ ਇਸ ਵਿਸ਼ੇ ਦੇ ਵਿੱਚ ਕਦਮ ਚੱਕਦਾ, ਮੈਂ ਉਹਦਾ ਸਵਾਗਤ ਕਰਦਾ। ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਪਰਾਲੇ ਤਾਂ ਨਿਰੰਤਰ ਜਾਰੀ ਰਹਿੰਦੇ ਆ, ਪਰ ਉਸ ਤੋਂ ਉੱਪਰ ਵੀ ਜੇ ਕੋਈ ਵੀ ਸਰਕਾਰ ਆ ਜਿਹੜੀ ਉਹ ਉਪਰਾਲੇ ਕਰੇਗੀ, ਪਰ ਸੁਹਿਰਦਤਾ ਦੇ ਨਾਲ ਹੋਣ, ਉਹ ਸਿਰਫ ਵਿਖਾਵੇ ਦੇ ਨਾਅਰੇ ਨਾ ਹੋਣ, ਉਹਨਾਂ ਨੂੰ ਕਰਨਾ ਚਾਹੀਦਾ। ਜੇ ਕੋਈ ਵੀ ਇਸ ਇਲਾਕੇ ਦਾ ਵਿਅਕਤੀ ਕਰਦਾ, ਮੈਂ ਉਹਦਾ ਵੱਧ ਚੜ੍ਹ ਕੇ ਸਵਾਗਤ ਵੀ ਕਰੂੰਗਾ, ਉਹਦੇ ਲਈ ਯੋਗਦਾਨ ਲਈ ਵੀ ਅਸੀਂ ਤਤਪਰ ਹਾਂ ਅਤੇ ਮੈਂ ਉਹਦੀ ਚੜ੍ਹਦੀ ਕਲਾ ਲਈ ਕਾਮਨਾ ਵੀ ਕਰਦਾ।
ਅਹ ਵਿਸਾਖੀ ਦੇ ਸਮਾਗਮ ਆ ਰਹੇ ਨੇ, ਵਿਸ਼ੇਸ਼ ਤੌਰ ਤੇ ਕੀ ਉਪਰਾਲੇ ਕੀਤੇ ਜਾਂਦੇ?
ਵਿਸਾਖੀ ਦੇ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਆ ਵਿਸਾਖੀ ਦਾ ਦਿਹਾੜਾ। ਮੈਂ ਸਾਰੀ ਜਨਤਾ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜਿੱਥੇ ਵਧਾਈ ਵੀ ਦੇਣਾ, ਉੱਥੇ ਮੈਂ ਬੇਨਤੀ ਵੀ ਕਰਦਾ ਕਿ ਪ੍ਰਣ ਕਰੀਏ ਕਿ ਆਪਾਂ ਖਾਲਸੇ ਦਾ ਰੂਪ ਜੋ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਦਿੱਤਾ, ਉਸ ਮਾਰਗ 'ਤੇ ਚੱਲੀਏ, ਸੱਚ ਦਾ ਬੋਲਬਾਲਾ ਕਰੀਏ, ਨਸ਼ੇ ਤਿਆਗੀਏ, ਸਿੱਖੀ ਬਾਣੇ ਦੇ ਵਿੱਚ ਆਈਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੀਏ, ਤਾਂ ਕਿ ਸਾਡਾ ਜੀਵਨ ਜਿਹੜਾ ਉਹ ਸੁਖਾਲਾ ਹੋ ਸਕੇ ਅਤੇ ਅਸੀਂ ਆਪਣੇ ਗੁਰੂ ਦੇ ਦੱਸੇ ਮਾਰਗ 'ਤੇ ਚੱਲ ਸਕੀਏ, ਆਪਣੇ ਜੀਵਨ ਨੂੰ ਸੁਖਾਲਾ ਕਰੀਏ।